ਹਾਂਜੀ ਬਾਈ, ਅਸੀਂ ਗਏ ਆਂ ਜੀ ਸ਼ਿਮਲੇ ਤੋਂ ਅੱਗੇ ਪਰਾਲਾ ਮੰਡੀ। ਇਹ ਆ ਪਰਾਲਾ ਦੀ ਮੰਡੀ। ਦੇਖੋ ਜੀ, ਛੋਟੀਆਂ ਗੱਡੀਆਂ 'ਚ ਸੇਬ ਆ ਕੇ ਮੰਡੀ 'ਚ ਲਈ ਜਾਂਦਾ। ਉਸ ਤੋਂ ਬਾਅਦ ਅੱਗੇ ਆ ਗੱਡੀ ਖੜੀ ਆ ਜਿਵੇਂ ਆਂਧਰਾ ਦੀ, ਅੱਗੇ ਹੈਦਰਾਬਾਦ, ਚੇਨਈ ਗੱਡੀਆਂ ਖੜੀਆਂ ਲੋਡ ਹੋਣ ਵਾਸਤੇ। ਆ ਮੰਡੀ ਦਾ ਗੇਟ ਹੈ, ਉਹ ਚੱਲੀ ਗੱਡੀ ਭਰ ਕੇ ਜੀ। ਦੇਖੋ ਵੀਰੇ ਜੀ, ਕਿੱਥੋਂ ਦਾ ਸੇਬ, ਕਰੋ ਜੀ ਚੈੱਕ। ਆਪਣੀ ਗੱਡੀ ਭਰੀ ਜਾਂਦੀ ਆ ਬਾਈ, ਨਵੀਂ ਗੱਡੀ ਆ, ਪਹਿਲਾ ਚੱਕਰ ਆ ਆਪਣਾ ਵੀ ਇਸ ਵਾਰ 12 ਟਾਇਰੀ ਤੇ। ਆ ਹਨੇਰੇ ਜੇ ਦਾ ਕਰਕੇ ਹੀ ਲਈ ਜਾਂਦੇ ਆ ਆਪਾਂ ਨਦੀ ਦੇ ਨਾਲ ਨਾਲ। ਦਿਨ ਹੋਵੇ ਫੇਰ ਤਾਂ ਨਾ ਚੱਲੇ ਦੀਪੂ ਯਾਰ। ਹੈਂ? ਠੀਕ ਹੈ, ਨਦੀ ਜੀ ਐਂ ਲੱਗਦਾ ਵੀ ਕਾਲਾ ਕਾਲਾ ਥਾਂ ਬਰੋਬਰ ਹੀ ਹੈ। ਦੇਖੋ ਬਾਈ ਜੀ, ਇੱਧਰ ਉਚਾਈ, ਇੱਧਰ ਡੂੰਘਾਈ। ਇਹ ਸਾਨੂੰ ਸ਼ਿਮਲੇ ਵਿੱਚ ਦੀ ਨਹੀਂ ਜਾਣ ਦਿੱਤਾ, ਹੋਰ ਹੀ ਰਸਤੇ ਵਿੱਚ ਦੀ ਟਾਲਤਾ। ਬਹੁਤ ਹੀ ਜ਼ਿਆਦਾ ਗੰਦਾ ਰਸਤਾ ਜੀ ਇਹ। ਦੇਖੋ ਜੀ, ਅੱਗੇ ਜਾਮ ਲੱਗ ਗਿਆ। ਡਰ ਨਾ ਦੀਪੂ, ਡਰ ਨਾ, ਮੇਰੇ ਕੋਲੇ ਹੈਵੀ ਲਾਇਸੈਂਸ ਹੈ। ਇਹ ਪਹਾੜਾਂ ਚਲਾਉਣ ਵਾਲਾ ਲਾਇਸੈਂਸ ਹੈਗਾ ਆਪਣੇ ਕੋਲੇ। ਅੱਗੇ ਹੈ ਹੀ ਨਹੀਂ ਜ਼ਾਲਮਾ ਕੁਛ। ਹਾਂਜੀ ਬਾਈ ਜੀ, ਅੱਗੇ ਦਿਨ ਦੀ ਸ਼ੁਰੂਆਤ ਦੇ ਨਾਲ ਅਸੀਂ ਪਹੁੰਚ ਚੁੱਕੇ ਹਾਂ ਸ਼ਿਮਲੇ ਦੇ ਨੇੜੇ। ਦੇਖੋ ਵੀਰੇ, ਵਿਊ ਚੈੱਕ ਕਰੋ। ਰਾਤ ਨੂੰ ਤਾਂ ਇੱਥੇ ਕੁਛ ਨਹੀਂ ਦੀਂਹਦਾ ਸੀ, ਹੁਣ ਦੇਖੋ ਨਦੀ ਦਾ ਨਜ਼ਾਰਾ, ਮੌਸਮ ਠੰਡਾ। ਕਰੋ ਚੈੱਕ ਭਰਾ। ਖੂਬਸੂਰਤ ਮੀਂਹ ਦਾ ਨਜ਼ਾਰਾ। ਪਿੰਡ ਖੜੀ ਸੀ ਆਪਣੇ ਢਾਬੇ ਤੇ ਆਪਣੀ ਦੂਜੀ ਗੱਡੀ, ਤੇ ਗੱਡੀ ਦੇ ਕੋਲੋਂ ਦੀ ਹੁੰਦਿਆਂ ਆਪਾਂ ਆਪਣਾ ਸਫ਼ਰ ਫੇਰ ਕਰਦੇ ਆਂ ਰੈਡੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਨਵੀਂ ਗੱਡੀ ਤੇ ਪਹਿਲਾ ਗੇੜਾ ਤੇ ਪਹਿਲਾ ਵਲੌਗ। ਆਪਾਂ ਭਰੇ ਆ ਜੀ ਸੇਬ ਹੈਦਰਾਬਾਦ ਤੋਂ। ਕੱਲ੍ਹ ਗੱਡੀ ਟਾਈਮ ਨਾਲ ਆ ਗਈ ਸੀ ਤੇ ਅੱਜ ਚੱਲੇ ਆ ਆਪਾਂ। ਰਾਤ ਘਰੇ ਰਹੇ, ਦਿਨੇ ਘਰੇ ਰਹੇ।
ਤੇ ਮਿਲਦੇ ਆਂ ਅੱਗੇ, ਖੜਾਂਗੇ ਜਿੱਥੇ। ਹਾਂਜੀ ਬਾਈ, ਆਪਾਂ ਚਾਹ ਚੂ ਪੀ ਕੇ ਤੇ ਵੜ ਗਏ ਰਾਜਸਥਾਨ ਚ, ਝੁੰਫਾ ਬਾਰਡਰ ਹੋ ਕੇ। ਦੀਪੂ ਬੈਠਾ ਇੰਸਟਾਗ੍ਰਾਮ ਚਲਾਉਂਦਾ ਹੈ।
ਪਾਲਾ ਦੇਖੀ ਨਾ, ਪਾਲਾ ਜਲਾਲਪੁਰੀਆ।
ਪਾਲਾ ਜਲਾਲਪੁਰੀਆ ਦਾ ਫੈਨ ਹੈ ਮੁੰਡਾ। ਗੱਡੀ ਆਪਣੀ ਜਮਾਂ ਸੁੰਨੀ ਕਰਤੀ ਅੰਦਰੋਂ, ਜਿਹੜਾ ਕੁਝ ਸੀਗਾ ਉਹ ਵੀ ਲਾਹਤਾ ਹੋਵੇ ਤੂੰ।
ਲਾਉਣੇ ਕੋਈ ਨਹੀਂ, ਕਿਸ਼ਨਗੜ੍ਹ ਆਉਣਗੇ।
ਚੱਲ ਚੱਲ ਨਾ ਦੇ ਦੀਆਂ ਰਾਮਪੁਰੇ ਵਾਨੀਆਂ। ਲਓ ਜੀ, ਉੱਠੇ ਹੈ ਨਹੀਂ ਨਿਰਣੇ ਕਾਲਜੇ, ਚਲਾਨ ਕਰਾ ਲਿਆ। ਚਲਾਨ ਕਾਹਦਾ ਕਰਾ ਲਿਆ? ਗੱਡੀ ਰੋਡ ਤੇ ਖੜਾਉਣ ਦਾ। ਹੁਣ ਉਹ ਖੜੀ ਆ ਬਲੈਰੋ, ਉਹ ਕਰਦੇ ਨੇ ਚਲਾਨ, ਚਾਬੀ ਕੱਢ ਲਈ ਆਪੇ। ਕਿਸ਼ਨਗੜ੍ਹ ਆ ਰੋਡ ਤੇ ਤਾਂ ਗੱਡੀ ਕੋਈ ਖੜਾਈ ਨਾ ਕਰੋ ਵੀਰੇ। ਹਾਂਜੀ ਭਰਾ, ਕਰੋ ਚੈੱਕ ਰਾਜਸਥਾਨ ਦਾ ਮੌਸਮ ਕਿਵੇਂ ਬਣਿਆ ਪਿਆ, ਕਸ਼ਮੀਰ ਕਿ ਨਹੀਂ? ਪੂਰੀ ਗੱਲਬਾਤ ਐਂਡ ਆ। ਰਾਜਸਥਾਨ ਹੈ ਇਹ, ਰਾਜਸਥਾਨ। ਬਾਰਿਸ਼ਾਂ ਦੀਆਂ ਰੁੱਤਾਂ ਦੇ ਵਿੱਚ ਇੱਥੇ ਹੀ ਮਾਹੌਲ ਹੁੰਦਾ, ਦੇਖੋ ਫਿਰ। ਬਹੁਤ ਸੋਹਣਾ ਮੌਸਮ ਹੋ ਰਿਹਾ ਬਾਈ, ਬਹੁਤ ਸੋਹਣਾ। ਬਾਰਿਸ਼ਾਂ ਹੀ ਪਈ ਜਾਂਦੀਆਂ ਨੇ। ਚਿਤੌੜਗੜ੍ਹ ਗੰਗਰਾਲ ਦੇ ਕੋਲੇ ਪੁਲ ਬਣਦਾ, ਦੇਖੋ ਜਾਮ ਲੱਗਿਆ। ਪਹਿਲਾਂ ਆਪ ਅੱਧੇ ਘੰਟੇ ਬਾਅਦ ਨਿਕਲ ਕੇ ਆਏ ਆ, ਉਦੋਂ ਵੀਡੀਓ ਹੀ ਨਹੀਂ ਬਣੀ ਸਾਡੇ ਤੋਂ, ਡੰਡੀ ਤੁੜਵਾ ਲਈ। ਚਲੋ ਕੋਈ ਗੱਲ ਨਹੀਂ, ਗੱਡੀ ਆਪਣੀ ਸੀ ਆਪਦੀ। ਦੇਖੋ ਜਾਮ, ਕਰੋ ਕਰਾਂ ਚੈੱਕ। ਪੁਲ ਪਾਲ ਬਣੀ ਜਾਂਦਾ ਬਾਈ, ਬਹੁਤ ਬੁਰਾ ਹਾਲ ਹੈ ਇੱਧਰ ਵੀ ਰੋਡ ਰੂਡ ਵਾਲਾ। ਲਾਈਨ ਇੱਕ ਹੁੰਦੀ ਆ, ਅੱਗੇ ਆ ਕੇ ਮਗਰੋਂ ਤਿੰਨ ਲਾਈਨਾਂ ਦਾ ਜਾਮ ਆ। ਬਾਕੀ ਮੌਸਮ ਘੈਂਟ ਹੈ, ਠੰਡਾ ਮੌਸਮ, ਗਰਮੀ ਨਹੀਂ ਲੱਗਦੀ, ਨਹੀਂ ਤਾਂ ਹੁਣ ਨੂੰ ਬਸ। ਹਾਂਜੀ, ਗੁੱਡ ਮਾਰਨਿੰਗ ਜੀ। ਰਾਤ ਦਲੌਦੇ ਸੌਂ ਗਏ ਦੀਪੂ ਹੋਰੀਂ, ਖੁੱਲ੍ਹਾ ਟਾਈਮ ਆ ਕਹਿੰਦੇ ਮੰਡੀ ਦਾ, ਲੱਗਦੀ ਵੀ ਸੇਬ ਭਰਿਆ। ਦੋ ਦਿਨ ਘਰੇ ਖੜੇ ਰਹੇ, ਰਾਤ ਟਾਈਮ ਨਾਲ ਸੌਂ ਗਏ ਖਾ ਕੇ ਰੋਟੀਆਂ। 6:24 ਹੋ ਗਏ, ਹੁਣ ਚੱਲੇ ਨੇ ਜੀ ਉਹਦੇ। ਮੀਂਹ ਦੀਪੂ ਕੱਲ੍ਹ ਦਾ ਹੀ ਪਈ ਜਾਂਦਾ ਨਾ, ਪਹਿਲਾਂ ਆਪਾਂ ਉਹਨਾਂ ਤੋਂ ਪੁੱਛੀ ਗਏ ਕਾਲੇ ਹੋਰਾਂ ਤੋਂ, ਮੀਂਹ ਪਈ ਜਾਂਦਾ, ਐਂ ਲੱਗਦਾ ਵੀ ਲਗਾਤਾਰ ਮੀਂਹ ਕਿਵੇਂ ਪਈ ਜਾਂਦਾ।
ਆਪਣੇ ਤਾਂ ਭਾਵੇਂ ਗਰਮੀ ਨੇ ਧੁੱਪ ਕੱਢ ਰੱਖੀ ਆ।
ਧੁੱਕੀ ਕੱਢ ਰੱਖੀ ਐ।
ਲਾਲ ਲਾਲ ਕੰਬਲ ਲੈ ਕੇ
ਸਹੀ ਗੱਲ ਹੈ, ਸਹੀ ਗੱਲ ਹੈ।
ਠੰਡ ਨਹੀਂ ਲੱਗੀ ਤੈਨੂੰ?
ਮੈਂ ਪੱਖਾ ਲਾਇਆ ਸੀ, 10 ਮਿੰਟਾਂ ਬਾਅਦ ਬੰਦ ਕਰਤਾ। ਲਓ ਜੀ, ਮੈਟਿੰਗ ਵਿਛਵਾਈ ਸੀ, ਮੁੰਡਾ ਕਹਿੰਦਾ YouTube ਤੇ ਵੀਡੀਓ ਡਾਲਿਆ ਕਰ ਕਹਿੰਦਾ। ਆ ਬੋਲੋ।
सही है यार, यूट्यूब पे वीडियो डालनी चाहिए। आपकी गाड़ी इतनी तगड़ी बना रखी है आपने।
अच्छा।
हिसाब से।
अभी तो फिर आपने देखी नहीं तगड़ी गाड़ी मेरी, जो मैं पर्सनल गाड़ी मेरी खुद की चलाता हूँ।
माशाल्लाह, ये भी बहुत तगड़ी गाड़ी है यार।
हाँ।
मानना पड़ता है गाड़ी।
ਨੰਦੇੜ ਸਾਹਿਬ ਬਾਈਪਾਸ ਰੋਡ, ਰੋਡ ਸਾਰੇ ਹੀ ਟੌਪ ਦਾ। ਦੀਪੂ ਹੋਰੀਂ ਬਲੈਣਾ ਚ ਹੋਏ ਬੈਠੇ ਨੇ। ਮੈਂ ਥੋੜਾ ਨੰਦੇੜ ਸਾਹਿਬ ਬਾਈਪਾਸ ਤੇ ਦਿੱਕਤ ਆਉਂਦੀ ਹੈ, ਜਿਹੜਾ ਰੋਡ ਟੁੱਟਿਆ, ਬਾਕੀ ਇੱਕ ਨੰਬਰ ਰੋਡ ਹੈ ਜਮਾਂ। ਅਸੀਂ ਜਦੋਂ ਲਤੂਰ ਗਏ ਆ, ਬੱਬੂ ਕੋਲੇ ਆਹ ਗੱਡੀ ਹੁੰਦੀ ਸੀ, ਮੈਂ ਜਾਣਦਾ ਨਹੀਂ ਸੀ, ਇੱਥੇ ਮਿਲੇ ਸੀ। ਮੇਰੇ ਨਾਲ ਜਿੰਦਾ ਸੀ ਬੱਬੂ ਆ 75 43 ਦੇ ਸੀ। ਹਾਂ, ਅਸੀਂ ਹਾਂ ਇਹਨੂੰ ਗਏ ਸੀ, ਪਤਾ ਨਹੀਂ ਬੱਬੂ ਇਧਰੋਂ ਆਇਆ ਸੀ। ਲਓ ਵੀਰੇ, ਅੱਜ ਤੁਹਾਨੂੰ ਦਿਖਾਉਣੇ ਆ ਹੈਦਰਾਬਾਦ ਦਾ ਰਿੰਗ ਰੋਡ। ਆਪਾਂ ਤਾਂ ਵੀਰੇ ਪਹਿਲੀ ਵਾਰ ਹੀ ਆਏ ਆ ਹੈਦਰਾਬਾਦ। ਕਿਤੇ ਲੋਕ ਐਵੇਂ ਕਮੈਂਟਾਂ 'ਚ ਗਿਆਨ ਜ਼ਿਆਦਾ ਹੀ ਆਣ ਤੇ ਸਾਨੂੰ ਤਾਂ ਪੂਰਾ ਚਾਅ ਹੈਦਰਾਬਾਦ ਦਾ ਵੀਰੇ, ਫੁੱਲ ਜਮਾ।